ਮੈਂ ਨਾ ਬਾਈ ਜਦੋਂ ਛੋਟਾ ਸੀਗਾ ਤਾਂ ਇੱਕ ਖਿਆਲ ਸੀਗਾ ਕਿ ਆਪਦਾ ਨਾਂ ਬਣਾਉਣਾ ਹੈ।
ਹੂੰ
ਤੇ ਉਹ ਮੈਂ ਗੇਮ ਕਰਦਾ ਸੀ ਸ਼ਾਟ ਪੁੱਟ, ਗੋਲਾ ਸਿੱਟਣਾ।
ਜੀ।
ਮੈਨੂੰ ਇਹ ਸੀ ਵੀ ਮੈਂ ਇਹਦੇ ਵਿੱਚ ਇੰਟਰਨੈਸ਼ਨਲ ਲੈਵਲ ਦਾ ਪਲੇਅਰ ਬਣਨਾ। ਮੇਰੇ ਗੋਡੇ ਤੇ ਸੱਟ ਲੱਗ ਗਈ, ਪਰ ਉਹ ਅੰਦਰ ਇੱਕ ਕੀੜਾ ਸੀਗਾ, ਜਜ਼ਬਾ ਸੀ, ਜਨੂਨ ਸੀ ਵੀ ਮੈਂ ਨਾਂ ਬਣਾਉਣਾ ਆਪਦਾ। ਫਿਰ ਮੈਂ ਅ, ਗੀਤ ਲਿਖਣ ਲੱਗ ਗਿਆ ਵੀ ਐਜ ਰਾਈਟਰ ਮੈਂ ਆਪਦਾ ਨਾਂ ਬਣਾਉਂਗਾ।
ਹੂੰ
ਉਹਦੇ 'ਚ ਕੋਈ ਬਹੁਤੀ ਗੱਲ ਬਣੀ ਨਹੀਂ। ਮੈਂ ਇੱਕ ਦੋ ਕਲਾਕਾਰਾਂ ਕੋਲ ਗਿਆ, ਗੱਲ ਬਣੀ ਨਹੀਂ। ਦੋ ਹਜ਼ਾਰ ਬਾਈ ਦੇ ਵਿੱਚ ਮੈਂ ਇੱਕ ਇੱਕ ਵੀਡੀਓ ਬਣਾ ਕੇ ਪਾਈ, ਉਹ ਬਹੁਤ ਜ਼ਿਆਦਾ ਵਾਇਰਲ ਹੋਈ, ਬਹੁਤ ਜ਼ਿਆਦਾ। ਤਾਂ ਮੈਨੂੰ ਜਿਹੜੇ ਪੁਰਾਣੇ ਯਾਰ ਦੋਸਤ ਸੀ ਮੇਰੇ, ਪੜ੍ਹਦੇ ਸੀ ਸਕੂਲ 'ਚ, ਕਾਲਜ 'ਚ, ਸਭ ਕੋਲੇ ਚਲੀ ਗਈ। ਉਹਨਾਂ ਦੇ ਫੋਨ ਆਏ ਵੀ ਯਾਰ ਤੇਰੀ ਵੀਡੀਓ ਦੇਖੀ ਅਸੀਂ, ਬਹੁਤ ਘੈਂਟ ਸੀ। ਫਿਰ ਮੈਨੂੰ ਇੱਕੋ ਚੀਜ਼ ਲੱਗੀ ਵੀ ਆਪਦਾ ਯਾਰ ਨਾਂ ਬਣਾਉਣਾ ਹੈ, ਤਾਂ ਇਹ ਸੋਸ਼ਲ ਮੀਡੀਆ ਹੈਗਾ ਜਿਹੜਾ, ਇਹ ਇੱਕ ਪਲੇਟਫਾਰਮ ਬਹੁਤ ਵਧੀਆ ਵੀ ਇਹਦੇ ਤੇ ਬਣਾ ਲਾਂਗੇ। ਫਿਰ ਮੈਂ ਐਕਟਿਵ ਹੋ ਗਿਆ, ਫਿਰ ਲਗਾਤਾਰ ਵੀਡੀਓ ਬਣਾਉਣ ਲੱਗ ਗਿਆ। ਵੀ ਉਹ ਕੀੜਾ ਉਹ ਸੀਗਾ ਵੀ ਨਾਂ ਬਣਾਉਣਾ, ਉਹਦੇ ਕਰਕੇ ਮੈਂ ਇੱਧਰਲੇ ਪਾਸੇ ਆ ਗਿਆ। ਮੇਰਾ ਆਪਣਾ ਵੱਡਾ ਭਰਾ ਭਾਨਾ ਭਗੌੜਾ ਕਮੇਡੀਅਨ, ਉਹਨੂੰ ਮੈਂ ਮਤਲਬ ਕਿ ਅ, ਦੇਖਦਾ ਸੀ, ਉਹ- ਉਹਦੀ ਉਹਦੀ ਕਾਪੀ ਕਰਨ ਦੀ ਕੋਸ਼ਿਸ਼ ਕਰਦਾ ਸੀ ਮੈਂ ਸ਼ੁਰੂ ਦੇ ਵਿੱਚ, ਜਿਵੇਂ ਉਹ ਬੋਲਦਾ ਉਦਾਂ ਦਾ, ਮਲਵਈ ਠੇਠ ਸਟਾਈਲ ਆ ਉਹ। ਫਿਰ ਮੈਨੂੰ ਲੱਗਿਆ ਵੀ ਜਦੋਂ ਮੈਂ ਉਦਾਂ ਬਣਾਉਂਦਾ ਸੀਗਾ, ਮੈਂ ਕਿਹਾ ਵੀ ਆਪ ਕਾਪੀ ਨਾ ਕਰੀਏ, ਆਪ ਦਾ ਹੀ ਬਣਾਈਏ, ਆਪ ਦਾ ਸਟਾਈਲ ਬਣਾਈਏ ਕੋਈ ਨਾ ਕੋਈ, ਭਾਵੇਂ ਕਿੱਦਾਂ ਦਾ ਹੀ ਹੋਵੇ। ਫਿਰ ਮੈਂ ਉਹਦੀ ਜਿਹੜੀ ਕਾਪੀ ਕਰਨੀ ਹੌਲੀ ਹੌਲੀ ਘਟਾਤੀ, ਆਪ ਦਾ ਅ, ਕਰਦਾ ਗਿਆ।
ਕਦੇ ਲੋਕਾਂ ਨੇ ਇੱਥੇ ਮਜ਼ਾਕ ਤੋਂ ਹੀ ਉਡਾਇਆ ਵੀ ਆਹ ਕਿਹੜੇ ਚੱਕਰਾਂ 'ਚ ਪੈ ਗਿਆ, ਕੀ ਬਣੂਗਾ ਇਹਦਾ?
ਮੇਰੀ ਕਮੇਡੀ ਹੈ ਨਾ ਜਿਹੜੀ, ਉਹ ਯਥਾਰਥ ਹੈ। ਉਹ ਇਦਾਂ ਨਹੀਂ ਹੈ ਵੀ ਜਮਾਂ ਹੀ ਉਹਦੇ 'ਚ ਗੱਲ ਹੀ ਨਹੀਂ ਬਣਦੀ। ਮੈਥੋਂ ਮੈਥੋਂ ਮੇਰੀ ਵਧੀਆ ਕਮੇਡੀ ਕਰਕੇ ਤਾਂ ਹਰੇਕ ਕਹਿੰਦੇ ਵੀ ਨਹੀਂ ਠੀਕ ਹੈ।
ਜਿਹੜੇ ਨੌਜਵਾਨ ਅੱਜ ਕੱਲ੍ਹ ਸੋਸ਼ਲ ਮੀਡੀਆ ਤੋਂ ਪੈਸਾ ਕਮਾਉਣਾ ਚਾਹੁੰਦੇ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਸੋਸ਼ਲ ਮੀਡੀਆ ਹਰੇਕ ਬੰਦੇ ਵਾਸਤੇ ਨਹੀਂ ਹੈ, ਵੈਸੇ ਤਾਂ ਹਰੇਕ ਬੰਦੇ ਵਾਸਤੇ ਆ, ਵੀ ਕਹਿਣ ਦਾ ਮਤਲਬ ਕਾਮਯਾਬ ਹਰੇਕ ਨਹੀਂ ਹੋ ਸਕਦਾ। ਇਹਦੇ 'ਚ ਇੱਕ ਸਕਿੱਲ ਜ਼ਰੂਰ ਪੈਦਾ ਕਰਨੀ ਚਾਹੀਦੀ ਹੈ ਬੰਦੇ ਨੂੰ। ਕਈ ਭਰਾ ਹੈਗੇ ਆ ਜਿਹੜੇ ਕਾਪੀ ਕਰਦੇ ਆ ਜਾਂ ਉਹ- ਉਹਨਾਂ ਦਾ ਫਿਰ ਉਸ ਹਿਸਾਬ ਦਾ ਨਾਂ ਨਹੀਂ ਬਣਦਾ।
ਆਰਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ, ਮੈਂ ਸੁਖਵੀਰ ਸਿੰਘ। ਬਠਿੰਡਾ ਜ਼ਿਲ੍ਹਾ ਦਾ ਇੱਕ ਨੌਜਵਾਨ ਦੋ ਸਾਲਾਂ ਦੇ ਵਿੱਚ ਕਾਫੀ ਜ਼ਿਆਦਾ ਮਸ਼ਹੂਰ ਹੋਇਆ ਆਪਣੀਆਂ ਕਮੇਡੀ ਵੀਡੀਓ ਨੂੰ ਲੈ ਕੇ। ਆਓ ਉਹਦੇ ਨਾਲ ਗੱਲਬਾਤ ਕਰਾਂਗੇ। ਸੰਤੋਖ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਮਿਹਰਬਾਨੀ ਜੀ, ਮਿਹਰਬਾਨੀ ਜੀ ਆਇਆਂ ਨੂੰ।
ਸੰਤੋਖ ਜੀ, ਪਹਿਲਾਂ ਤੁਹਾਡਾ ਪਿੰਡ ਦੱਸ ਦਿਓ ਕਿਹੜਾ ਇਹ ਜਿੱਥੇ ਆਪਾਂ ਬੈਠੇ ਹਾਂ?
ਮੇਰਾ ਪਿੰਡ ਰਾਮਗੜ੍ਹ ਭੂੰਦੜਾ ਜੀ, ਬਠਿੰਡੇ ਜ਼ਿਲ੍ਹੇ 'ਚ ਪੈ ਜਾਂਦਾ ਹੈ। ਇੱਥੋਂ ਨੇੜੇ ਸਾਡੇ ਦਮਦਮਾ ਸਾਹਿਬ, ਤਖਤ ਸ੍ਰੀ ਦਮਦਮਾ ਸਾਹਿਬ ਦਸ ਕੁ ਕਿਲੋਮੀਟਰ ਰਹਿ ਜਾਂਦਾ।
ਜੀ।
ਹਾਂ, ਬਠਿੰਡੇ ਜ਼ਿਲ੍ਹੇ ਦਾ ਪਿੰਡ ਹੈ।
ਜੀ, ਤੁਸੀਂ ਪੜ੍ਹਾਈ ਕਿਹੜੀ ਕਿਹੜੀ ਕੀਤੀ ਹੈ ਜੀ?
ਪੜ੍ਹਾਈ ਮੈਂ ਬਾਈ ਜੀ ਐਮਏ ਪੋਲੀਟੀਕਲ ਸਾਇੰਸ ਦੀ ਕੀਤੀ ਹੈ। ਬੀਏ ਮੈਂ ਗ੍ਰੈਜੂਏਸ਼ਨ ਗੁਰੂ ਕਾਸ਼ੀ ਕਾਲਜ ਦਮਦਮਾ ਸਾਹਿਬ ਤੇ ਰਜਿੰਦਰਾ ਕਾਲਜ ਬਠਿੰਡਾ ਤੋਂ ਮੈਂ ਐਮਏ ਪੋਲ ਸਾਇੰਸ ਦੀ।
ਹੂੰ ਜੀ।
ਜੀ।
ਤੁਸੀਂ ਇੱਧਰ ਹੁਣ ਜਿਵੇਂ ਵੀਡੀਓ ਬਣਾਉਣ ਦੇ ਵਿੱਚ ਤੁਹਾਡੀਆਂ ਕਾਫੀ ਇਹਦਾ ਕਮੇਡੀ ਵੀਡੀਓ ਜਿਹੜੀਆਂ ਉਹ ਦੇਖਣ ਨੂੰ ਮਿਲਦੀਆਂ ਨੇ ਸੋਸ਼ਲ ਮੀਡੀਆ ਤੇ, ਇੱਕ ਪਿੰਡ ਦੇ ਵਿੱਚੋਂ ਉੱਠ ਕੇ ਇੱਧਰ ਨੂੰ ਆਈਡੀਆ ਕਿਵੇਂ ਆਇਆ ਤੁਹਾਡੇ ਦਿਮਾਗ ਦੇ ਵਿੱਚ?
ਮੈਂ ਨਾ ਬਾਈ ਜਦੋਂ ਛੋਟਾ ਸੀਗਾ ਤਾਂ ਇੱਕ ਖਿਆਲ ਸੀਗਾ ਕਿ ਆਪਦਾ ਨਾਂ ਬਣਾਉਣਾ ਹੈ।
ਹੂੰ
ਤੇ ਉਹ ਮੈਂ ਗੇਮ ਕਰਦਾ ਸੀ ਸ਼ਾਟ ਪੁੱਟ, ਗੋਲਾ ਸਿੱਟਣਾ।
ਜੀ।
ਮੈਨੂੰ ਇਹ ਸੀ ਵੀ ਮੈਂ ਇਹਦੇ ਵਿੱਚ ਇੰਟਰਨੈਸ਼ਨਲ ਲੈਵਲ ਦਾ ਪਲੇਅਰ ਬਣਨਾ।
ਤੇ ਖੇਡਿਆ ਵੀ ਮੈਂ ਨੈਸ਼ਨਲ ਤੱਕ, ਮੇਰੇ ਗੋਡੇ ਤੇ ਸੱਟ ਲੱਗ ਗਈ, ਪਰ ਉਹ ਅੰਦਰ ਇੱਕ ਕੀੜਾ ਸੀਗਾ, ਜਜ਼ਬਾ ਸੀ, ਜਨੂੰਨ ਸੀ ਵੀ ਮੈਂ ਨਾਂ ਬਣਾਉਣਾ ਆਪਦਾ।
ਹੂੰ। ਹੂੰ। ਹੂੰ।
ਫਿਰ ਮੇਰਾ ਜਦੋਂ ਗੋਡੇ ਤੇ ਸੱਟ ਲੱਗਣ ਕਰਕੇ ਜਿਹੜਾ ਖੇਡ ਕੈਰੀਅਰ ਖਤਮ ਹੋ ਗਿਆ ਸੀ, ਫਿਰ ਮੈਂ ਗੀਤ ਲਿਖਣ ਲੱਗ ਗਿਆ ਵੀ ਐਜ ਰਾਈਟਰ ਮੈਂ ਆਪਦਾ ਨਾਂ ਬਣਾਉਂਗਾ।
ਹੂੰ। ਹੂੰ।
ਉਹਦੇ 'ਚ ਕੋਈ ਬਹੁਤੀ ਗੱਲ ਬਣੀ ਨਹੀਂ, ਮੈਂ ਇੱਕ ਦੋ ਕਲਾਕਾਰਾਂ ਕੋਲ ਗਿਆ, ਗੱਲ ਬਣੀ ਨਹੀਂ, ਪਰ ਉਹ ਜਿਹੜਾ ਕੀੜਾ ਸੀ ਅੰਦਰ ਅੰਦਰ ਚੱਲਦਾ ਸੀ, ਉਹਦੇ ਕਰਕੇ ਮੈਂ ਡਬਲਯੂ ਡਬਲਯੂ ਈ ਰੈਸਲਿੰਗ ਦੀ ਟ੍ਰੇਨਿੰਗ ਕੀਤੀ।
ਹੂੰ।
ਉਹਦਾ ਇੰਡੀਆ 'ਚ ਸਕੋਪ ਹੈ ਨਹੀਂ ਸੀ, ਪਰ ਕਿਤੇ ਨਾ ਕਿਤੇ
ਹੂੰ। ਉਹ ਕਿੱਥੋਂ ਕੀਤੀ? ਆਨਲਾਈਨ ਸੋਸ਼ਲ ਮੀਡੀਆ ਤੋਂ ਦੇਖ?
ਨਹੀਂ ਨਹੀਂ ਨਹੀਂ, ਸੋਸ਼ਲ ਮੀਡੀਆ ਤੋਂ ਨਹੀਂ। ਉਹ ਇੱਕ ਜਿਹੜਾ ਆਪਣਾ ਰਿੰਗ ਕਾ ਕਿੰਗ ਹੋਇਆ ਸੀ ਇੰਡੀਆ ਦੇ ਵਿੱਚ, ਹਰਭਜਨ ਸਿੰਘ ਵਰਗੇ ਚਲਾਉਂਦੇ ਸੀ ਜਿਹੜੇ ਕ੍ਰਿਕਟਰ ਆ, ਰਿੰਗ ਕਾ ਕਿੰਗ, ਉਹ ਕੰਪਨੀ ਨੇ ਸਾਡੀ ਟ੍ਰੇਨਿੰਗ ਕਰਾਈ ਸੀ ਲੁਧਿਆਣੇ, ਤੇ ਦੋ ਮਹੀਨੇ ਲੱਗੇ ਸੀ ਟ੍ਰੇਨਿੰਗ ਸਾਰੀ, ਦਸ ਬਾਰਾਂ ਮੁੰਡੇ ਸੀਗੇ।
ਹੂੰ ਹੂੰ ਹੂੰ। ਹੂੰ।
ਪਰ ਉਹਦਾ ਇੰਡੀਆ ਦੇ ਵਿੱਚ ਸਕੋਪ ਹੈ ਨਹੀਂਗਾ ਵੀ ਉਹਦੇ ਟੂਰਨਾਮੈਂਟ ਨਹੀਂ ਹੁੰਦੇ। ਬੰਦਾ ਸਿੱਖ ਤਾਂ ਲੈਂਦਾ, ਸਿੱਖ ਕੇ ਘਰੇ ਆ ਜਾਂਦਾ। ਇੱਥੇ ਟੂਰਨਾਮੈਂਟ ਚੱਲਣ ਕੋਈ ਟੀਵੀ ਤੇ ਤਾਂ ਨਾ ਬਣੇ ਤਾਂ ਕੋਈ ਇਨਕਮ ਵੀ ਹੋਵੇ, ਪਰ ਉਹ ਉਹ ਇਦਾਂ ਦਾ ਹੈ ਨਹੀਂਗਾ ਇੰਡੀਆ ਦੇ ਵਿੱਚ ਹਿਸਾਬ ਕਿਤਾਬ।
ਹੂੰ।
ਬਸ ਇਕੱਲੀ ਸਿੱਖੀ, ਸਿੱਖ ਕੇ ਆ ਗਿਆ ਘਰੇ, ਉਹਦੇ ਨਾਲ ਗੱਲ ਬਣੀ ਨਹੀਂ। ਪਰ ਉਹ ਜਿਹੜਾ ਕੀੜਾ ਸੀ ਜ਼ਰੂਰ ਅੰਦਰੋਂ ਅੰਦਰ ਸੀਗਾ। ਪਰ ਜਿਹੜਾ ਮੈਂ ਗੀਤ ਲਿਖਦਾ ਸੀ, ਉਹਦੇ ਨਾਲ ਮੇਰਾ ਇੱਕ ਸਕ੍ਰਿਪਟਾਂ ਲਿਖਣ ਦਾ ਮੈਨੂੰ ਹਿਸਾਬ ਆ ਗਿਆ ਸੀ ਵੀ ਗਾਣਾ ਕਿਵੇਂ ਬਣਾਉਣਾ ਹੈ, ਕਹਾਣੀ ਕਿਵੇਂ ਲਿਖਣੀ ਹੈ।
ਹੂੰ।
ਉਹਦੇ ਕਰਕੇ ਫਿਰ ਮੈਂ ਸੋਸ਼ਲ ਮੀਡੀਆ ਤੇ ਦੋ ਹਜ਼ਾਰ ਬਾਈ ਦੇ ਵਿੱਚ ਮੈਂ ਇੱਕ ਇੱਕ ਵੀਡੀਓ ਬਣਾ ਕੇ ਪਾਈ, ਉਹ ਬਹੁਤ ਜ਼ਿਆਦਾ ਵਾਇਰਲ ਹੋਈ, ਬਹੁਤ ਜ਼ਿਆਦਾ। ਤਾਂ ਮੈਨੂੰ ਜਿਹੜੇ ਪੁਰਾਣੇ ਯਾਰ ਦੋਸਤ ਸੀ ਮੇਰੇ, ਪੜ੍ਹਦੇ ਸੀ ਸਕੂਲ 'ਚ, ਕਾਲਜ 'ਚ, ਸਭ ਕੋਲੇ ਚਲੀ ਗਈ। ਉਹਨਾਂ ਦੇ ਫੋਨ ਆਏ ਵੀ ਯਾਰ ਤੇਰੀ ਵੀਡੀਓ ਦੇਖੀ ਅਸੀਂ, ਬਹੁਤ ਘੈਂਟ ਸੀ।
ਹੂੰ।
ਫਿਰ ਮੈਨੂੰ ਇੱਕੋ ਚੀਜ਼ ਲੱਗੀ ਵੀ ਆਪਦਾ ਯਾਰ ਨਾਂ ਬਣਾਉਣਾ ਤਾਂ ਇਹ ਸੋਸ਼ਲ ਮੀਡੀਆ ਹੈਗਾ ਜਿਹੜਾ, ਇਹ ਇੱਕ ਪਲੇਟਫਾਰਮ ਬਹੁਤ ਵਧੀਆ ਵੀ ਇਹਦੇ 'ਤੇ ਬਣਾ ਲਾਂਗੇ।
ਹੂੰ। ਹੂੰ।
ਫਿਰ ਮੈਂ ਐਕਟਿਵ ਹੋ ਗਿਆ, ਫਿਰ ਲਗਾਤਾਰ ਵੀਡੀਓ ਬਣਾਉਣ ਲੱਗ ਗਿਆ। ਵੀ ਉਹ ਕੀੜਾ ਉਹ ਸੀਗਾ ਵੀ ਨਾਂ ਬਣਾਉਣਾ, ਉਹਦੇ ਕਰਕੇ ਮੈਂ ਇੱਧਰਲੇ ਪਾਸੇ ਆ ਗਿਆ।
ਹੂੰ। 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 ਪਿੰਡ ਦੇ ਵਿੱਚ ਕੋਈ ਕਰੈਕਟਰ ਦੇਖ ਕੇ ਬਣਾਈਆਂ ਨੇ ਵੀਡੀਓ ਵੀ ਉਹ ਯਾਰ ਫਲਾਣਾ ਐ ਬੋਲਦਾ ਉਹ?
ਨਹੀਂ, ਮੈਂ ਪਿੰਡ ਦੇ ਵਿੱਚ ਤਾਂ ਨਹੀਂ, ਮੈਂ ਸ਼ੁਰੂ ਸ਼ੁਰੂ ਦੇ ਵਿੱਚ ਮੇਰਾ ਆਪਣਾ ਵੱਡਾ ਭਰਾ ਭਾਨਾ ਭਗੌੜਾ ਕਮੇਡੀਅਨ, ਉਹਨੂੰ ਮੈਂ ਮਤਲਬ ਕਿ ਦੇਖਦਾ ਸੀ, ਉਹ ਉਹਦੀ ਉਹਦੀ ਕਾਪੀ ਕਰਨ ਦੀ ਕੋਸ਼ਿਸ਼ ਕਰਦਾ ਸੀ ਮੈਂ ਸ਼ੁਰੂ ਦੇ ਵਿੱਚ, ਜਿਵੇਂ ਉਹ ਬੋਲਦਾ ਉੱਦਾਂ ਦਾ, ਮਲਵਈ ਠੇਠ ਸਟਾਈਲ ਆ ਉਹ।
ਹੂੰ।
ਫਿਰ ਮੈਨੂੰ ਲੱਗਿਆ ਵੀ ਜਦੋਂ ਮੈਂ ਉੱਦਾਂ ਬਣਾਉਂਦਾ ਸੀਗਾ, ਮੈਂ ਕਿਹਾ ਵੀ ਆਪ ਕਾਪੀ ਨਾ ਕਰੀਏ, ਆਪ ਦਾ ਹੀ ਬਣਾਈਏ, ਆਪ ਦਾ ਸਟਾਈਲ ਬਣਾਈਏ ਕੋਈ ਨਾ ਕੋਈ, ਭਾਵੇਂ ਕਿੱਦਾਂ ਦਾ ਹੀ ਹੋਵੇ। ਫਿਰ ਮੈਂ ਉਹਦੀ ਜਿਹੜੀ ਕਾਪੀ ਕਰਨੀ ਹੌਲੀ ਹੌਲੀ ਘਟਾ ਤੀ, ਆਪ ਦਾ ਕਰਦਾ ਗਿਆ। ਪਰ ਮੈਂ ਪਿੰਡ ਦੇ ਵਿੱਚੋਂ ਨਹੀਂ ਕੋਈ ਕਰੈਕਟਰ ਨਹੀਂ ਚੱਕਿਆ ਕੋਈ ਠੇਠ ਵੀ ਜਾਂ ਵੀ ਇਹਦੀ ਮੈਂ ਨਕਲ ਕਰਨ 'ਚ, ਮੈਂ ਖੁਦ ਹੀ ਇੱਕ ਆਪਣੇ ਆਪ 'ਤੇ ਟਰਾਈ ਕਰਕੇ ਵੀ ਆਪ ਦਾ ਹੀ ਜਿੱਦਾਂ ਦਾ ਬਣ ਜੇ ਬਣ ਜੇ, ਪਰ ਕਿਸੇ ਨੂੰ ਮੈਂ ਦੇਖ ਕੇ ਨਹੀਂ ਬਣਿਆ।
ਹੂੰ। ਹੂੰ। ਕਦੇ ਲੋਕਾਂ ਨੇ ਇੱਥੇ ਮਜ਼ਾਕ ਤੋਂ ਹੀ ਉਡਾਇਆ ਵੀ ਆਹ ਕਿਹੜੇ ਚੱਕਰਾਂ 'ਚ ਪੈ ਗਿਆ, ਕੀ ਬਣੂਗਾ ਇਹਦਾ, ਐਵੇਂ ਪਿੰਡ ਦਿਆਂ ਨੇ ਕੁਛ?
ਨਹੀਂ ਲੋਕ ਨਹੀਂ ਨਹੀਂ ਲੋਕ ਜਦੋਂ ਮੇਰੀ ਕਮੇਡੀ ਹੈ ਨਾ ਜਿਹੜੀ, ਉਹ ਯਥਾਰਥ ਹੈ। ਉਹ ਇਦਾਂ ਨਹੀਂ ਹੈ ਵੀ ਜਮਾਂ ਹੀ ਉਹਦੇ 'ਚ ਗੱਲ ਹੀ ਨਹੀਂ ਬਣਦੀ ਮੈਥੋਂ ਮੈਥੋਂ ਮੇਰੀ ਵਧੀਆ ਕਮੇਡੀ ਕਰਕੇ ਤਾਂ ਹਰੇਕ ਕਹਿੰਦੇ ਵੀ ਨਹੀਂ ਠੀਕ ਹੈ। ਇੱਕ ਤਾਂ ਹੁੰਦਾ ਵੀ ਜੇ ਬੰਦੇ ਤੋਂ ਸ਼ੁਰੂ ਕਰੇ ਕੋਈ ਗੱਲ ਜੀ ਬਣੇ ਨਾ, ਫਿਰ ਤਾਂ ਉਹਨੂੰ ਕਹਿ ਦਿੰਦੇ ਲੋਕ ਵੀ ਯਾਰ ਤੇਰੇ ਤੋਂ ਗੱਲ ਜੀ ਬਣਦੀ ਨੀ, ਤੂੰ ਰਹਿਣ ਦੇ, ਤੇਰੇ ਵੱਸ ਦੀ ਗੱਲ ਨਹੀਂ। ਪਰ ਮੇਰੀਆਂ ਵੀਡੀਓ ਤਾਂ ਬਹੁਤ ਵਧੀਆ, ਕਿਉਂਕਿ ਮੈਂ ਪੜ੍ਹਿਆ ਸੀਗਾ, ਪੜ੍ਹਿਆ ਕਰਕੇ ਮੈਨੂੰ ਪਤਾ ਕਮੇਡੀ ਦਾ ਸਟੈਂਡਰਡ ਕੀ ਹੈ, ਤਾਂ ਕਰਕੇ ਮੈਨੂੰ ਉਦਾਂ ਕਿਸੇ ਨੇ ਮਜ਼ਾਕ 'ਚ ਨਹੀਂ ਕਿਹਾ ਵੀ ਤੂੰ ਯਾਰ ਰਹਿਣ ਦੇ, ਤੇਰੇ ਵੱਸ ਦੀ ਗੱਲ ਨਹੀਂ। ਵਧੀਆ ਹੀ ਕਿਹਾ ਲੋਕਾਂ ਨੇ ਵੀ ਠੀਕ ਆ, ਵਧੀਆ।
ਵੀਡੀਓ ਦੇਖ ਕੇ ਹੱਸਦਾ ਅਗਲਾ ਮਾੜਾ।
ਹਾਂ, ਉਹ ਉਹ ਚੀਜ਼ ਜੇ ਜੋ ਮੈਂ ਪਾ ਦਿੰਦਾ ਵੀਡੀਓ 'ਚ, ਬਣਾਉਣ ਦੀ ਕੋਸ਼ਿਸ਼ ਕਰਦਾ ਤਾਂ ਮੈਂ ਸਫਲ ਹੁੰਦਾ। ਇੱਕ ਇਹ ਹੈ ਵੀ ਲੋਕ ਇੱਥੇ ਨੱਬੇ ਪਚਾਨਵੇਂ ਪਰਸੈਂਟ ਕਾਪੀ ਕਰਦੇ ਲੋਕ, ਇਹਦੀ ਵੀਡੀਓ ਕਾਪੀ ਕਰ ਲਈ, ਉਹਦੀ ਕੀ, ਪਰ ਮੈਂ ਜਿਹੜਾ ਸਕ੍ਰਿਪਟ ਖੁਦ ਲਿਖਦਾ, ਨਵੀਂ ਨਵੀਂ ਗੱਲ ਹੋਵੇ, ਆਪਦੀ ਗੱਲ ਹੋਵੇ, ਜਿਵੇਂ ਪੰਜ ਕਿਲੋ ਵਾਲੀ ਸੀ ਜਾਂ ਇੱਕ ਮੈਂ ਸਾਗ ਵਾਲੀ ਵੀਡੀਓ ਬਣਾਈ।
ਉਹ ਦਸ ਦੋ ਪੰਜ ਕਿਲੋ ਵਾਲੀ ਕੀ ਗੱਲ ਸੀਗੀ ਉਹ?
ਉਹ ਵੀਡੀਓ ਸੀਗੀ ਇੱਕ ਅ, ਪਾਕਿਸਤਾਨ ਦਾ ਸ਼ੋਅ ਸੀਗਾ, ਉਹਦੇ ਵਿੱਚੋਂ ਇੱਕ ਆਈਡੀਆ ਲਿਆ ਮੈਂ ਵੀ ਉਹ ਕਹਿੰਦਾ ਕਿੰਨੇ ਬੱਚੇ ਆ ਤੁਹਾਡੇ? ਦੂਜਾ ਕਹਿੰਦਾ ਮੇਰੇ ਬਾਰਾਂ ਬੱਚੇ। ਉਹ ਕਹਿੰਦਾ ਬਾਰਾਂ ਬੱਚੇ? ਉਹ ਕਹਿੰਦਾ ਹੌਲੀ ਬੋਲ, ਨਾਰਮਲ ਕਹਿ ਬਾਰਾਂ ਬੱਚੇ, ਤੈਨੂੰ ਕੀ ਪ੍ਰੋਬਲਮ ਹੈ? ਮੇਰੇ ਬਾਰਾਂ ਬੱਚੇ। ਮੈਂ ਉੱਥੋਂ ਫਿਰ ਮੈਂ ਇੱਕ ਆਈਡੀਆ ਲੈ ਕੇ ਮੈਂ ਉਹ ਪੰਜ ਕਿਲੋ ਵਾਲੀ ਬਣਾਈ ਤੇ ਉਹ ਮੇਰਾ ਇੱਕ ਤਰ੍ਹਾਂ ਨਾਲ ਸਿਗਨੇਚਰ ਹੀ ਬਣ ਗਿਆ। ਉਹ ਮੇਰਾ ਮੈਨੂੰ ਪਹਿਚਾਣ ਹੀ ਉਸ ਵੀਡੀਓ ਤੋਂ ਦੇਤੀ ਤੇ ਇੰਨੀ ਜ਼ਿਆਦਾ ਉਹ ਬਣੀ, ਉਹ ਉਹ ਬਹੁਤ ਜ਼ਿਆਦਾ ਵੀ ਵੱਡੀ ਪਹਿਚਾਣ ਉਹ ਤੋਂ ਮੈਨੂੰ ਮੈਨੂੰ ਜਦੋਂ ਲੋਕ ਮਿਲਦੇ ਆ ਤਾਂ ਮੈਨੂੰ ਇਹੀ ਕਹਿੰਦੇ ਪੰਜ ਕਿਲੋ, ਪੰਜ ਕਿਲੋ, ਨਾਰਮਲ ਕਹਿ, ਨਾਰਮਲ ਕਹਿ।
ਅਸਲ-
ਉਹ ਉਹ ਇਦਾਂ ਬਣੀ ਵੀਡੀਓ।
ਅਸਲ 'ਚ ਵੀ ਜਿਹੜੇ ਬੰਦੇ ਖਾਂਦੇ ਨੇ ਜਾਂ ਨਸ਼ਾ ਕਰਦੇ ਨੇ, ਉਹ ਵੀ ਕਹਿੰਦੇ ਨੇ ਜੀ ਸਾਨੂੰ ਟੋਕ ਤੋਂ, ਕਹਿੰਦੇ ਨਸ਼ਾ ਨਹੀਂ ਹੁੰਦਾ।
ਹਾਂ, ਇਹ ਹੈਗਾ, ਇਹ ਸਾਈਕੋਲੋਜੀਕਲ ਇਫੈਕਟ ਹੁੰਦਾ ਹੈਗਾ। ਜਦੋਂ ਕੋਈ ਬੰਦੇ ਦੇ ਮਨ 'ਚ ਵਹਿਮ ਹੋ ਜੇ ਨਾ, ਉਹ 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 ਅਸਰ ਕਰਦੀ ਚੀਜ਼। ਜੇ ਕਿਸੇ ਨੂੰ ਇਹ ਅਸਰ ਹੋ ਗਿਆ ਵੀ ਮੈਨੂੰ ਖਾਂਦੇ ਨੂੰ ਟੋਕਤਾ ਤੇ ਮੇਰੇ ਅਸਰ ਨਹੀਂ ਕਰਨਾ, ਉਹ ਵਹਿਮ ਹੁੰਦਾ ਅਮਲੀ ਨੂੰ, ਤਾਂ ਉਹ ਸੱਚੀ ਗੱਲ ਆ। ਉਹ ਫਿਰ
ਓਲੇ ਓਲੇ 'ਚ ਜਾ ਕੇ ਵੀ ਖਾਂਦੇ ਨੇ।
ਉਹਲੇ 'ਚ ਹੀ ਖਾਂਦੇ ਆ। ਉਹਨੂੰ ਐਂ ਲੱਗਦਾ ਜੇ ਕਿਸੇ ਨੇ ਟੋਕਤਾ ਤਾਂ ਮੈਨੂੰ ਇਹ ਅਸਰ ਹੀ ਨਹੀਂ ਕਰਨਾ। ਉਹ ਹੁਣ ਚੀਜ਼ ਤੇ ਜਿਹੜੀ ਖਾਧੀ ਉਹਨੇ ਅਸਰ ਤਾਂ ਕਰਨਾ ਹੀ ਹੁੰਦਾ, ਪਰ ਉਹਦਾ ਇੱਕ ਸਾਈਕੋਲੋਜੀਕਲ ਇਫੈਕਟ ਹੈ, ਉਹ ਬੰਦਾ ਮੰਨਣ ਲੱਗ ਜਾਂਦਾ ਵੀ ਨਹੀਂ, ਮੈਨੂੰ ਤਾਂ ਯਾਰ ਇਹ ਚੀਜ਼ ਨੇ ਅਸਰ ਨਹੀਂ ਕਰਨਾ, ਅਸਰ ਨਹੀਂ ਕਰਨਾ। ਉਹ ਇਦਾਂ ਜੁੜੀ ਹੋਈ ਚੀਜ਼ ਹੈ।
ਜਿਹੜੇ ਨੌਜਵਾਨ ਅੱਜ ਕੱਲ੍ਹ ਸੋਸ਼ਲ ਮੀਡੀਆ ਤੋਂ ਪੈਸਾ ਕਮਾਉਣਾ ਚਾਹੁੰਦੇ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਸੋਸ਼ਲ ਮੀਡੀਆ ਹਰੇਕ ਬੰਦੇ ਵਾਸਤੇ ਨਹੀਂ ਹੈ, ਵੈਸੇ ਤਾਂ ਹਰੇਕ ਬੰਦੇ ਵਾਸਤੇ ਆ, ਵੀ ਕਹਿਣ ਦਾ ਮਤਲਬ ਕਾਮਯਾਬ ਹਰੇਕ ਨਹੀਂ ਹੋ ਸਕਦਾ। ਇਹਦੇ 'ਚ ਇੱਕ ਸਕਿੱਲ ਜ਼ਰੂਰ ਪੈਦਾ ਕਰਨੀ ਚਾਹੀਦੀ ਹੈ ਬੰਦੇ ਨੂੰ। ਕਈ ਭਰਾ ਹੈਗੇ ਆ ਜਿਹੜੇ ਕਾਪੀ ਕਰਦੇ ਆ ਜਾਂ ਉਹ ਉਹਨਾਂ ਦਾ ਫਿਰ ਉਸ ਹਿਸਾਬ ਦਾ ਨਾਂ ਨਹੀਂ ਬਣਦਾ। ਜੇ ਬੰਦਾ ਆਪ ਦਾ ਕੁਝ ਸਕਿੱਲ ਪੈਦਾ ਕਰਕੇ ਸਕ੍ਰਿਪਟਾਂ ਲਿਖ ਕੇ ਨਵੀਂ ਚੀਜ਼ ਦਿੰਦਾ ਦੁਨੀਆ ਨੂੰ, ਤਾਂ ਉਹਦਾ ਨਾਂ ਵੀ ਬਣਦਾ, ਤਾਂ ਲੋਕ ਪ੍ਰਸ਼ੰਸਾ ਵੀ ਕਰਦੇ ਆ ਜਦੋਂ ਮਿਲਦੇ ਆ। ਪਰ ਜਿਹੜੇ ਬੰਦੇ ਕਾਪੀ ਕਰਦੇ ਆ ਇੱਕ ਦੂਜੇ ਨੂੰ ਵੀ ਉਹ ਨਾਂ ਤਾਂ ਉਹਨਾਂ ਦਾ ਵੀ ਬਣ ਜਾਂਦਾ, ਪਰ ਉਹਨਾਂ ਨੂੰ ਉਹ ਪਿਆਰ ਨਹੀਂ ਮਿਲਦਾ ਜਿਹੜਾ ਜਿਵੇਂ ਮੈਂ ਜਾਂਦਾ, ਮੈਨੂੰ ਲੋਕ ਕਹਿੰਦੇ ਨਾਰਮਲ ਕਹੇ, ਪੰਜ ਕਿਲੋ ਕਹੇ, ਇਦਾਂ ਮੇਰੀ ਮੇਰੇ ਡਾਇਲੋਗਾਂ ਤੋਂ ਹੀ ਪਹਿਚਾਣ ਬਣੀ ਹੋਈ ਹੈ ਮੇਰੀ।
ਤੇ ਤਾਂ ਕਰਕੇ ਵੀ ਸੋਸ਼ਲ ਮੀਡੀਆ ਜਿਹੜੇ ਚਲਾਉਣਾ ਚਾਹੁੰਦੇ ਆ, ਕਮਾਈ ਕਰਨਾ ਚਾਹੁੰਦੇ ਆ, ਵਧੀਆ ਚੀਜ਼ ਹੈ ਇਹ ਕਮਾਈ ਦੇ, ਪਰ ਉਹਨਾਂ ਨੂੰ ਸਿੱਖ ਕੇ ਆਉਣ, ਸਕਿੱਲ ਪੈਦਾ ਕਰਨ ਕੋਈ ਨਾ ਕੋਈ। ਉਹਦੇ ਲਈ ਕਿਤਾਬਾਂ ਬਹੁਤ ਪੜ੍ਹਨੀਆਂ ਚਾਹੀਦੀਆਂ। ਮੈਂ ਸ਼ੁਰੂਆਤੀ ਦੌਰ 'ਚ ਕਿਤਾਬਾਂ ਬਹੁਤ ਪੜ੍ਹਦਾ ਰਿਹਾ ਜਦੋਂ ਮੈਂ ਗਾਣੇ ਲਿਖਦਾ ਸੀ। ਸਾਰਾ ਮੈਂ ਪੰਜਾਬ ਦਾ ਸਾਹਿਤ ਲਗਭਗ ਮੈਂ ਪੜ੍ਹਿਆ ਤੇ ਉਹ ਜ਼ਰੂਰੀ ਹੈ, ਕਿਉਂਕਿ ਜੇ ਆਪਣੇ ਅੰਦਰ ਕੁਝ ਹੋਊਗਾ, ਸ਼ਬਦਾਂ ਦਾ ਭੰਡਾਰ ਹੋਊਗਾ, ਤਾਂ ਹੀ ਕੁਛ ਨਾ ਕੁਛ ਆਪਾਂ ਸਕ੍ਰਿਪਟ ਲਿਖ ਪਾਵਾਂਗੇ।
ਜੀ।
ਸੋ ਜਿਹੜੇ ਨ- ਚਾਹੁੰਦੇ ਆ ਸੋਸ਼ਲ ਮੀਡੀਆ ਤੇ ਆਉਣਾ, ਉਹਨਾਂ ਨੂੰ ਇਹ ਬੇਨਤੀ ਹੈ ਵੀ ਸਿੱਖ ਕੇ, ਸਕਿੱਲ ਪੈਦਾ ਕਰਕੇ ਆਉਣ। ਬਹੁਤ ਵਧੀਆ ਪਲੇਟਫਾਰਮ ਹੈ, ਕਮਾਈ ਦਾ ਵੀ ਜਰੀਆ, ਨਾਮ ਵੀ ਬਣਦਾ ਬੰਦੇ ਦਾ।
ਤੁਸੀਂ ਨਾਮ ਬਣਾਉਣ ਵਾਸਤੇ ਇੱਧਰਲੇ ਪਾਸੇ ਆਏ ਤੇ ਕਈ ਲੋਕ ਤੁਹਾਡੀ ਘੰਟਾ ਦੋ ਘੰਟੇ ਮਿਹਨਤ ਕਰੀ ਹੁੰਦੀ ਹੈ ਵੀਡੀਓ ਤੇ, ਕਈ ਵਾਰੀ ਪੂਰਾ ਦਿਨ ਵੀ ਲੱਗ ਜਾਂਦਾ, ਉਹਨੂੰ ਇੱਕ ਮਿੰਟ 'ਚ ਕਮੈਂਟ ਗਲਤ ਕਰਕੇ ਤੁਹਾਨੂੰ ਨੈਗੇਟਿਵ ਕਰ ਦਿੰਦੇ ਤੇ ਨੈਗੇਟਿਵ ਕਮੈਂਟ ਵੀ ਕਰਦੇ ਨੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹ ਬਈ ਦੁਨੀਆਂਦਾਰੀ ਹੈ ਇਹ, ਹਰੇਕ ਬੰਦੇ ਨੂੰ ਆਪਾਂ ਖੁਸ਼ ਨਹੀਂ ਕਰ ਸਕਦੇ। ਤੇ ਜੇ ਅ, ਹਜ਼ਾਰ ਕਮੈਂਟਾਂ ਚੋਂ ਪੰਜ ਸੱਤ ਗਾਲਾਂ ਵੀ, ਉਹ ਵੀ ਫਿਰ ਸਾਨੂੰ ਕੋਈ ਗੱਲ ਨਹੀਂ। ਜੇ ਪ੍ਰਸ਼ੰਸਾ ਕਰਦੇ ਆ ਤਾਂ ਗਾਲਾਂ ਵੀ ਸਾਨੂੰ ਸੁਣਨੀਆਂ ਪੈਂਦੀਆਂ, ਕੋਈ ਚੱਕਰ ਨਹੀਂ। ਉਹ ਦੁਨੀਆਂਦਾਰੀ ਹੈ, ਇੱਥੇ ਸੌ ਪਰਸੈਂਟ ਤੁਹਾਡੇ ਨਾਲ ਕਦੇ ਵੀ ਕੋਈ ਬੰਦਾ ਸਹਿਮਤ ਨਹੀਂ ਹੁੰਦਾ ਕਿਸੇ ਨਾਲ ਵੀ। ਕਿੱਡਾ ਹੀ ਕੋਈ ਅ, ਸਿੱਧੂ ਮੂਸੇਵਾਲੇ ਨੇ ਕਿੱਡੀ ਨੈਗੇਟਿਵਿਟੀ ਝੱਲੀ ਉਹਨੇ ਜਿਉਂਦੇ ਜੀ, ਤੇ ਫਿਰ ਬਾਅਦ ਚ ਪਿਆਰ ਵੀ ਬਹੁਤ ਮਿਲਿਆ ਲੋ।
ਹੂੰ
ਸੋ ਇੱਥੇ ਆਪਾਂ ਕਿੰਨਾ ਹੀ ਜ਼ੋਰ ਲਾ ਲਈਏ, ਕਿਸੇ ਨੂੰ ਸੈਟੀਸਫਾਈ ਪੂਰਾ ਖੁਸ਼ ਕਰ ਨਹੀਂ ਸਕਦੇ। ਕੋਈ ਨਾ ਕੋਈ ਪੰਜ ਸੱਤ ਬੰਦੇ ਤੁਹਾਨੂੰ ਗਾਲਾਂ ਕੱਢ ਹੀ ਜਾਂਦੇ ਆ, ਤੇ ਚਲੋ ਕੋਈ ਗੱਲ ਨਹੀਂ, ਉਹ ਉਹਨਾਂ ਦੇ ਕਿਰਦਾਰ ਆ, ਉਹਨਾਂ ਦੀ ਸਮਝ ਆ, ਜੇ ਕੋਈ ਕੱਢਦਾ ਤਾਂ ਕੋਈ ਗੱਲ ਨਹੀਂ।
ਸੰਤੋਖ ਬਾਈ, ਤੁਸੀਂ ਸਿੱਧੂ ਮੂਸੇਵਾਲੇ ਦੀ ਗੱਲ ਕਰੀ, ਤੁਹਾਡੇ ਥੋੜੀ ਦੂਰ ਤੀ ਮੈਨੂੰ ਲੱਗਦਾ ਉਹਦਾ ਪਿੰਡ।
ਹਾਂ, ਇੱਥੋਂ ਅਠਾਰਾਂ ਵੀਹ।
ਹਾਂ, ਤੁਸੀਂ ਇੱਥੇ ਲੰਘਦਾ ਵੜਦਾ ਕਦੇ ਮਿਲਦਾ, ਕਦੇ ਮੇਲ ਮਿਲਾਪ ਹੁੰਦਾ ਸੀ ਕਿ ਨਹੀਂ?
ਨਹੀਂ ਨਹੀਂ, ਇੱਧਰ ਨਹੀਂ ਆਇਆ ਬਾਈ ਕਦੇ। ਤੇ ਹਾਂ, ਮੈਂ ਮੈਂ ਉਹਦੇ ਉਹਦੇ ਜਿਉਂਦੇ ਜੀ ਤਾਂ ਨਹੀਂ ਮੈਂ ਮਿਲ ਸਕਿਆ ਉਹਨੂੰ, ਪਰ ਉਦੋਂ ਮੇਰਾ ਨਾਮ ਹੀ ਨਹੀਂ ਸੀ, ਮੈਂ ਕੰਮ ਵੀ ਨਹੀਂ ਕਰਦਾ।
ਤੁਸੀਂ ਉਹਦੇ ਪਿੰਡ ਜਾ ਕੇ ਕਦੇ? ਹੂੰ
ਉਦੋਂ ਬਾਅਦ ਜਦੋਂ ਮੈਂ ਇਹ ਕੰਮ ਕਰਨ ਲੱਗਿਆ ਤਾਂ ਉਦੋਂ ਬਾਅਦ ਮੈਂ ਪੰਜ ਛੇ ਵਾਰੀ ਬਾਪੂ ਨਾਲ ਵਧੀਆ ਮੇਰੀ ਲਿਹਾਜ਼ ਹੈਗੀ, ਚੰਗਾ ਜਾਣ ਪਹਿਚਾਣ ਹੈਗੀ ਪੂਰੀ ਵਧੀਆ। ਮੈਂ ਪੰਜ ਛੇ ਵਾਰੀ ਫਿਰ ਉਹਦੇ ਘਰੇ ਗਿਆ, ਕਿਉਂਕਿ ਜਿਉਂਦੇ ਜੀ ਭਾਵੇਂ ਅਸੀਂ ਉਹਨੂੰ ਨਹੀਂ ਮਿਲੇ, ਪਰ ਮਰਨ ਤੋਂ ਬਾਅਦ ਸਾਨੂੰ ਪਤਾ ਹੈ ਕਿ ਉਹ ਇੱਕ ਪੰਜਾਬ ਦਾ ਪੁੱਤ ਸੀ, ਏਜੰਸੀਆਂ ਨੇ ਮਾਰਿਆ, ਸਟੇਟ ਨੇ ਮਾਰਿਆ। ਉਹਦੇ ਨਾਲ ਖੜਨਾ ਹਰੇਕ ਪੰਜਾਬੀ ਦਾ ਫਰਜ਼ ਬਣਦਾ, ਉਹਦੇ ਇਨਸਾਫ ਲਈ ਖੜਨਾ, ਤੇ ਨਾਲ ਖੜੇ ਹਾਂ ਆਪਾਂ।
ਹੂੰ ਕਮੈਂਟਾਂ ਦੀ ਜਿਹੜੀ ਲੜਾਈ ਦੀ ਆਪਾਂ ਗੱਲ ਕਰਦੇ ਸੀ, ਕਈ ਵਾਰੀ ਲੋਕਾਂ ਦੇ ਘਰਾਂ ਤੱਕ ਪਹੁੰਚ ਜਾਂਦੀ ਹੈ। ਲੋਕ ਇੱਕ ਦੂਜੇ ਦੀਆਂ ਵੀਡੀਓ ਜਿਹੜੀਆਂ ਯਾਰੀ ਦੋਸਤੀ ਦੀਆਂ ਬਣੀਆਂ ਜਾਂ ਹੋਰ ਹੁੰਦੀਆਂ ਨੇ, ਉਹ ਚੱਕ ਚੱਕ ਕੇ ਦੂਜੇ ਨੂੰ ਬਦਨਾਮ ਕਰਨ ਦੇ ਬਾਰੇ ਵਾਇਰਲ ਕਰਨ ਲੱਗ ਜਾਂਦੇ ਨੇ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਮਾੜੀ ਗੱਲ ਹੈ, ਗਲਤ ਹੈ। ਜਿਹੜਾ ਦੋਸਤ ਹੁੰਦਾ, ਮਿੱਤਰ ਹੁੰਦਾ, ਜਿਹੜਾ ਅਸਲ ਹੁੰਦਾ ਨਸਲੀ, ਉਹ ਆਪਣੇ ਨਾਲ ਜੇ ਵਿਗੜ ਵੀ ਜਾਵੇ ਤਾਂ ਉਹ ਜ਼ਿੰਦਗੀ ਦੀਆਂ ਆਪਣੀਆਂ ਉਹ ਪਰਸਨਲ ਗੱਲਾਂ ਕਦੇ ਵੀ ਬਾਹਰ ਨਹੀਂ ਕੱਢਦਾ ਜੇ ਵਿਗੜ ਵੀ ਜਾਵੇ। ਜਿਹੜੇ ਖੱਚ ਬੰਦੇ ਹੁੰਦੇ ਆ, ਕਿਰਦਾਰ ਤੋਂ ਡਿੱਗੇ ਹੋਏ, ਉਹ ਇਹੋ ਜਿਹੇ ਹੋਛੇ ਕੰਮ ਕਰਦੇ ਆ ਵੀ ਜੇ ਕਿਸੇ ਨਾਲ ਮਿੱਤਰਤਾ ਰਹੀ ਹੈ, ਤੁਹਾਡੀ ਅਣਬਣ ਵੀ ਹੋ ਗਈ, ਤਾਂ ਉਹ ਪਰਸਨਲ ਗੱਲਾਂ ਬਾਹਰ ਨਹੀਂ ਕੱਢਣੀਆਂ ਚਾਹੀਦੀਆਂ। ਪਰ ਜਿਹੜੇ ਬੰਦਿਆਂ ਕੋਲੇ ਹੈ ਹੀ ਨਹੀਂ ਕਿਰਦਾਰ ਹੈ ਨਹੀਂ ਜਿਹਨਾਂ ਦੇ, ਉਹ ਅੱਛੇ ਬੰਦੇ ਆ, ਉਹ ਇਹ ਕੰਮ ਕਰ ਦਿੰਦੇ ਆ, ਗਲਤ ਹੈ। ਬਾਕੀ ਆਪੋ ਆਪਣੀ ਫਿਤਰਤ ਹੈ।
ਸੰਤੋਖ ਬਾਈ ਦਾ ਕੰਮ ਕਰਦੇ ਨੂੰ ਵੀ Time ਹੋ ਗਿਆ, ਦੋ ਸਾਲ ਹੋ ਗਏ, ਇਨਕਮ ਵੀ ਆਉਂਦੀ ਆ, ਨਾਮ ਵੀ ਬਣਦਾ ਰਿਹਾ। ਕਦੇ ਕਿਸੇ ਨੇ ਧੋਖਾ ਕਰਿਆ ਹੋਵੇ, ਕਦੇ ਯਾਰੀ ਦੋਸਤੀ ਦੇ ਵਿੱਚ ਯਾਰ ਮਾਰ ਕਰੀ ਹੋਵੇ ਵੀ ਯਾਰ ਇਹਨੂੰ ਖਿੱਚੀਏ ਕਾਹਤੋਂ ਚੜ ਗਿਆ, ਕਦੇ ਇਹੋ ਜਿਹੀ ਗੱਲ ਹੋਈ ਹੋਵੇ?
ਨਹੀਂ, ਇੱਥੇ ਐਸ- ਮੇਰੇ ਨਾਲ ਤਾਂ ਕੋਈ ਐਸੀ ਗੱਲ ਨਹੀਂ ਹੋਈ, ਨਾ ਹੀ ਕੋਈ ਆਪਾਂ ਨੂੰ ਖਿੱਚ ਸਕਦਾ। ਸੋਸ਼ਲ ਮੀਡੀਆ ਤੇ ਐ- ਐਸੀ ਚੀਜ਼ ਹੈ, ਜੇ ਤੁਹਾਡੇ 'ਚ ਕੋਈ ਕਲਾ ਹੈਗੀ ਹੈ ਤਾਂ ਤੁਹਾਨੂੰ ਕੋਈ ਮ, ਪ- ਪਿੱਛੇ ਨਹੀਂ ਖਿੱਚ ਸਕਦਾ। ਹਰ ਰਿਪੋਰਟਾਂ ਰਪਾਟਾਂ ਮਾਰ ਦਿੰਦੇ ਆ ਲੋਕ, ਨੈਗੇਟਿਵ ਕਮੈਂਟ ਕਰ ਸਕਦੇ ਆ, ਪਰ ਉਹਦੇ ਨਾਲ ਤੁਸੀਂ ਤੁਹਾਨੂੰ ਅ, ਫਰਕ ਨਹੀਂ ਪੈਂਦਾ। ਬਾਕੀ ਪ੍ਰਮਾਤਮਾ ਬੰਦੇ ਦਾ ਨਾਲ ਹੋਣਾ ਚਾਹੀਦਾ ਹੈਗਾ, ਪ੍ਰਮਾਤਮਾ ਦਾ ਨਾਂ ਲਾ ਲੋਕ ਦੁਨੀਆ ਕੁਛ ਨਹੀਂ ਕਰ ਸਕਦੀ, ਦੁਨੀਆ ਤੁਹਾਨੂੰ ਫੜ ਨਹੀਂ ਸਕਦੀ, ਜੋ ਤੁਸੀਂ ਕੁਛ ਕਰਨਾ ਕਰਕੇ ਹੀ ਰਹੋਗੇ। ਤੇ
ਇੱਕ ਬਈ ਜਿਹੜਾ ਤੁਹਾਡਾ ਏਰੀਆ ਇਹ ਮਾਨਸਾ ਬਠਿੰਡਾ ਏਰੀਆ, ਚਲੋ ਪਟਿਆਲਾ ਥੋੜਾ ਬਹੁਤਾ ਇਹਦੇ ਨਾਲੋਂ ਜ਼ਿਆਦਾ ਡਿਵੈਲਪ ਆ, ਬਟ ਲੁਧਿਆਣਾ ਏਰੀਆ ਉਹ ਤੋਂ ਜ਼ਿਆਦਾ, ਮੋਹਾਲੀ ਉਹ ਤੋਂ ਅੱਗੇ ਲੰਘ ਜਾਂਦਾ।
ਹੂੰ।
ਇੱਕ ਹੁਣ ਤਾਂ ਸੋਸ਼ਲ ਮੀਡੀਆ ਦਾ ਜ਼ਮਾਨਾ ਵੀ ਆ ਗਿਆ, ਤੁਹਾਡੇ ਸਿੱਧੂ ਮੂਸੇਵਾਲਾ ਵੀ ਹੋਇਆ, ਕਈ ਸਿੰਗਰ ਵੀ ਹੋਏ, ਲੀਡਰ ਵੀ ਇੱਧਰੋਂ ਨਿਕਲਦੇ ਨੇ, ਪਰ ਇਹਨੂੰ ਫੇਰ ਵੀ ਕਿਤੇ ਨਾ ਕਿਤੇ ਲੋਕ ਹੁਣ ਵੀ ਬੈਕਵਰਡ ਕਹਿ ਦਿੰਦੇ ਨੇ। ਕੀ ਕਾਰਨ ਰਿਹਾ ਇਹਦਾ?
ਇਹ ਸਾਡਾ ਟਿੱਬਿਆਂ ਦਾ ਦੇਸ਼ ਵੱਜਦਾ ਸੀ, ਮਾਲਵਾ ਟਿੱਬਿਆਂ ਦਾ ਦੇਸ਼ ਕਿਹਾ ਜਾਂਦਾ ਸੀ ਪਹਿਲਾਂ।
ਹੂੰ।
ਤੇ ਬੈਕਵਰਡ ਸੀਗਾ ਮੇਰੇ ਹਿਸਾਬ ਨਾਲ ਅੱਜ ਤੋਂ ਵੀਹ ਪੱਚੀ ਸਾਲ ਪਹਿਲਾਂ ਸੀਗਾ, ਪਰ ਜਦੋਂ ਤੋਂ ਇੰਟਰਨੈਟ ਨਾਲ ਸਾਰੀ ਦੁਨੀਆ ਜੁੜ ਗਈ ਤਾਂ ਮੈਨੂੰ ਲੱਗਦਾ ਵੀ ਹੁਣ ਉਹ ਚੀਜ਼ ਨਹੀਂ ਰਹੇਗੀ ਬੈਕਵਰਡ ਵਾਲੀ।
ਹੂੰ।
ਤੇ ਹੁਣ ਪੂਰਾ ਠੀਕ ਹੈ, ਕਿਉਂਕਿ ਇੰਟਰਨੈਟ ਨਾਲ ਜ- ਜਿਹੜਾ ਜੁੜ ਗਿਆ, ਜੋ ਮੇਨ ਸਟਰੀਮ ਇਸ Time U S A ਦੇ ਵਿੱਚ ਜੋ ਚੀਜ਼ ਚੱਲ ਰਹੀ ਹੈ ਉਹ ਆਪਣੇ ਕੋਲੇ ਵੀ ਹੈ। ਮੇਨ ਸਟਰੀਮ ਨਾਲ ਜੁੜ ਜਾਂਦਾ ਬੰਦਾ, ਇਸ ਕਰਕੇ ਹੁਣ ਨਹੀਂ ਉਹ ਗੱਲ।
ਤੁਹਾਨੂੰ ਲੱਗਦਾ ਵੀ ਜਿਹੜੀਆਂ ਕਿੰਨੇ ਸਾਲ ਪੰਜਾਬ ਦੇ ਉੱਤੇ ਪੋਲੀਟੀਕਲ ਪਾਰਟੀਆਂ ਨੇ ਰਾਜ ਕੀਤਾ, ਤੁਹਾਡੇ ਏਰੀਏ ਨੂੰ ਕਿਹੜੀ ਪਾਰਟੀ ਨੇ ਵੱਧ ਚੱਕਿਆ?
ਨਹੀਂ, ਸ- ਮੈਨੂੰ ਲੱਗਦਾ ਵੀ ਸਾਡਾ ਇਲਾਕਾ ਜਿਹੜਾ ਬਠਿੰਡੇ ਤੇ ਖਾਸ ਕਰਕੇ ਬਾਦਲਾਂ ਨੇ ਜ਼ੋਰ ਲਾਇਆ। ਮੈਂ ਉਹਨਾਂ ਦਾ ਪ੍ਰਸ਼ੰਸਕ ਨਹੀਂ ਹੈਗਾ, ਪਰ ਉਹਨਾਂ ਨੇ ਕੰਮ ਕਾਫੀ ਕੀਤੇ, ਉਹਨਾਂ ਨੇ ਕੋਸ਼ਿਸ਼ ਕਰੀ ਹੈ ਇਸ ਚੀਜ਼ ਨੂੰ। ਅ, ਬਾਕੀ ਅ, ਜਿਵੇਂ ਬਾਕੀ ਪੰਜਾਬ 'ਚ ਡਿਵੈਲਪਮੈਂਟ ਹੋਈ ਹੈ ਉਨੀ ਕੀ ਸਾਡੇ ਹੋਈ ਹੈ, ਕੋਈ ਜ਼ਿਆਦਾ ਨਹੀਂ ਹੈ। ਤੇ ਪਰ ਬਾਦਲਾਂ ਨੇ ਥੋੜਾ ਮੋਟਾ ਜ਼ੋਰ ਜ਼ਰੂਰ ਲਾਇਆ ਹੈਗਾ।
ਹੂੰ। ਤੁਸੀਂ ਆਪਣੀ ਵੀਡੀਓ 'ਚ ਭੁੱਕੀ ਦੀ ਗੱਲ ਕਰਦੇ ਹੋ, ਤੇ ਪੰਜਾਬ ਦੇ ਵਿੱਚ ਜਿਹੜਾ ਭੁੱਕੀ, ਫੀਮ, ਦਾਰੂ, ਇਹਨੂੰ ਨਸ਼ਾ ਲੋਕ ਜ਼ਿਆਦਾ ਪਹਿਲਾਂ ਵੀ ਨਹੀਂ ਮੰਨਦੇ ਸੀ, ਹੁਣ ਵੀ ਚਲੋ ਬੈਨ ਆ ਭੁੱਕੀ ਫੀਮ ਦੇ ਉੱਤੇ, ਦਾਰੂ ਤਾਂ ਚਲੋ ਫਿਰ ਵੀ ਵਿਕਦੀ ਆ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਜਿਹੜੇ ਭਿਆਨਕ ਨਸ਼ੇ ਪੰਜਾਬ ਦੇ ਵਿੱਚ ਆ ਰਹੇ ਨੇ, ਨੌਜਵਾਨ ਪੀੜ੍ਹੀ ਨੂੰ ਕਿਵੇਂ ਦੇਖਦੇ ਹੋ?
ਇਹ ਦਲਦਲ ਹੈਗੀ ਬਾਈ ਯਾਰ, ਇਹ 'ਚ ਜਿਹੜਾ ਫਸ ਜਾਂਦਾ ਉਹਦੇ ਘਰ ਦੇ ਹੀ ਫਿਰ ਉਹ ਉਹਦਾ ਉਸੇ ਨੂੰ ਹੀ ਅਸਰ ਪਤਾ ਲੱਗਦਾ। ਇਹਦੇ ਲਈ ਜ਼ਿੰਮੇਵਾਰ ਸਾਡਾ ਪ੍ਰਸ਼ਾਸਨ ਜ਼ਿਆਦਾ ਜ਼ਿੰਮੇਵਾਰ ਹੈ ਤੇ ਜਾਂ ਆਪਣੇ ਘਰਦਿਆਂ ਦੀ ਸਿੱਖਿਆ।
ਹੂੰ।
ਤੇ ਇਹਦੇ ਲਈ ਬੱਚਿਆਂ ਨੂੰ ਆਪਦਿਆਂ ਨੂੰ ਵਧੀਆ ਸਿੱਖਿਆ ਦਿਓ ਤਾਂ ਕਿ ਉਹ ਇਸ ਪਾਸੇ ਜਾਣ ਹੀ ਨਾ।
ਹੂੰ।
ਤੇ ਜਿਹੜਾ ਸਰਕਾਰਾਂ ਨੂੰ ਵੀ ਆਪਦਾ ਬਣਦਾ ਯੋਗਦਾਨ ਹੈ ਉਹ ਪਾਉਣਾ ਚਾਹੀਦਾ, ਨਸ਼ੇ ਤੇ ਸ਼ਿਕੰਜਾ ਕੱਸਣਾ ਚਾਹੀਦਾ। ਤੇ ਬਾਕੀ ਜਿਹੜਾ ਚਿੱਟਾ ਜਾਂ ਹੋਰ ਮੈਡੀਕਲ ਨਸ਼ੇ ਹੈ, ਉਹਨੇ ਅਫੀਮ, ਭੁੱਕੀ, ਸ਼ਰਾਬ ਨੂੰ ਚੰਗਾ ਕਹਾਤਾ।
ਹੂੰ।
ਤੇ ਪਰ ਫਿਰ ਵੀ ਇਹ ਚੀਜ਼ਾਂ ਜਿਹੜੀਆਂ ਰੁਕ ਨਹੀਂ ਰਹੀਆਂ।
ਹੂੰ।
ਤੇ ਚਲੋ ਵੱਖ ਹਰੇਕ ਬੰਦੇ ਦੀ ਫਿਤਰਤ ਹੁੰਦੀ ਹੈ, ਕਿਰਦਾਰ ਹੁੰਦਾ, ਕਈ ਇਸ ਦਲਦਲ 'ਚ ਫਸ ਜਾਂਦੇ ਆ, ਕਈ ਘਰਦਿਆਂ ਦੀ ਚੰਗੀ ਸਿੱਖਿਆ ਕਰਕੇ ਬਚੇ ਵੀ ਰਹਿੰਦੇ ਆ। ਤੇ ਪਰ ਇਹ ਕ੍ਰਾਈਸਿਸ ਹੈਗਾ, ਜ਼ਰੂਰ ਹੈਗਾ ਗਾ।
ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਤੁਹਾਡੀਆਂ ਵੀਡੀਓ ਚੱਲ ਰਹੀਆਂ ਨੇ, ਇਹਨਾਂ ਦੇ ਵਿੱਚ ਕੋਈ ਵੱਡੀ ਵੀਡੀਓ, ਜਿਵੇਂ ਆਪਾਂ ਕਹਿ ਦਈਏ ਐਪੀਸੋਡ ਦੇ ਤਹਿਤ ਕੋਈ ਡਰਾਮਾ ਜਾਂ ਕਮੇਡੀ ਹੋਰ ਦੇਖਣ ਨੂੰ ਮਿਲੂਗੀ?
ਹਾਂ, ਮੈਂ ਕੋਸ਼ਿਸ਼ ਕਰ ਰਿਹਾ, ਮੇਰੀ ਟੀਮ ਨਹੀਂ ਬਣ ਰਹੀ, ਮੈਨੂੰ ਬੰਦੇ ਨਹੀਂ ਮਿਲ ਰਹੇ ਸਾਡੇ।
ਹੂੰ
ਉਹ ਟੀਮ ਚਾਹੀਦੀ ਹੈ ਇੱਕ ਐਪੀਸੋਡ ਚਲਾਉਣ ਲਈ, ਪੰਜ ਦੋ ਚਾਰ ਬੰਦੇ ਹੋਣ ਘੱਟੋ ਘੱਟ, ਉਹ ਮੈਨੂੰ ਮਿਲ ਨਹੀਂ ਰਹੇ।
ਹੂੰ ਹੂੰ
ਤਾਂ ਕਰਕੇ ਥੋੜ੍ਹਾ ਜਿਹਾ ਇੱਕ ਮੇਰੇ ਪੇਜ ਹੈ ਜਿਹੜੇ ਉਹ ਬੈਨ ਹੈ ਇਸ Time.
ਹੂੰ
ਸੋ ਮਹੀਨਾ ਡੇਢ ਮਹੀਨਾ ਲੱਗੂਗਾ, ਉਹ ਤੋਂ ਬਾਅਦ ਜ਼ਰੂਰ ਇਹ ਕਰਾਂਗੇ। ਮੈਂ YouTube ਵੀ ਸ਼ੁਰੂ ਕੀਤਾ ਹੁਣ, ਉਹਦੇ ਲਈ ਵੀ ਪੰਜਾਬ ਦੇ ਵਿੱਚ ਜਿੰਨੇ ਮੇਰੇ ਮਿੱਤਰ ਪਿਆਰੇ ਆ ਜਾਂ ਹੋਰ ਨਾਮੀ ਬੰਦੇ ਆ, ਉਹਨਾਂ ਦੀ ਇੰਟਰਵਿਊ ਸ਼ੁਰੂ ਕਰਨੀਆਂ ਮੈਂ ਵੀ ਖੁਦ।
ਹੂੰ ਹੂੰ
ਅਤੇ ਪਰ ਹਾਲੇ ਫਿਲਹਾਲ ਬੈਨ ਹੈ ਅਤੇ ਐਪੀਸੋਡ ਚਲਾਉਣ ਲਈ ਮੇਰੇ ਕੋਲ ਟੀਮ ਦੀ ਥੋੜ੍ਹੀ ਜਿਹੀ ਘਾਟ ਹੈ।
ਜੀ
ਕੋਸ਼ਿਸ਼ ਕਰਾਂਗੇ ਹੌਲੀ ਹੌਲੀ ਬਣ ਜੇ ਤਾਂ।
ਜੀ, ਧੰਨਵਾਦ ਜੀ।
ਓਕੇ ਜੀ, ਮਿਹਰਬਾਨੀ ਜੀ।
ਇਹ ਸਨ ਸੰਤੋਖ ਸਿੰਘ ਜੀ, ਜਿਹੜੇ ਕਿ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਮਸ਼ਹੂਰ ਨੇ ਤੇ ਇੱਕ ਛੋਟੇ ਜਿਹੇ ਬਠਿੰਡੇ ਜ਼ਿਲ੍ਹੇ ਦੇ ਪਿੰਡ ਦੇ ਵਿੱਚ ਉੱਠ ਕੇ ਆਪਣਾ ਜਿਹੜਾ ਇਹਨਾਂ ਨੇ ਨਾਮ ਆ ਉਹ ਰੋਸ਼ਨ ਕੀਤਾ। ਇਹਨਾਂ ਨੂੰ ਸ਼ੌਂਕ ਸੀ ਕਿ ਮੇਰਾ ਨਾਮ ਹੋਵੇ। ਪਹਿਲਾਂ ਕਈ ਗੇਮਾਂ ਵੀ ਕਰਦੇ ਰਹੇ, ਕਿਤਾਬਾਂ ਲਿਖਦੇ ਰਹੇ, ਗੀਤ ਲਿਖਦੇ ਰਹੇ। ਜਦੋਂ ਸੋਸ਼ਲ ਮੀਡੀਆ ਦਾ ਜ਼ਮਾਨਾ ਆਇਆ ਤਾਂ ਹੌਲੀ ਹੌਲੀ ਇਹ ਵੀ ਉਹਦੇ ਉੱਤੇ ਜਿਹੜਾ ਆਪਣਾ ਵੀਡੀਓ ਬਣਾ ਕੇ ਪਾਉਣੇ ਪਾਉਣੀ ਇਹਨਾਂ ਨੇ ਸ਼ੁਰੂ ਕੀਤੀਆਂ, ਜੋ ਕਿ ਕਾਫੀ ਜ਼ਿਆਦਾ ਲੋਕਾਂ ਨੂੰ ਪਸੰਦ ਕੀਤੀਆਂ। ਇਸੇ ਤਰ੍ਹਾਂ ਤੁਹਾਡੇ ਨਾਲ ਹੋਰ ਇੰਟਰਵਿਊ ਲੈ ਕੇ ਹਾਜ਼ਰ ਹੋਵਾਂਗੇ। ਸਾਨੂੰ ਦਿਓ ਇਜਾਜ਼ਤ, ਧੰਨਵਾਦ।